ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਲੋਕ ਇਨਸਾਫ਼ ਮੰਚ ਵੱਲੋਂ ਬੀਡੀਪੀਓ ਦਫ਼ਤਰ ਫਿਲੌਰ ਸਾਹਮਣੇ ਲੱਗੇ ਪੱਕੇ ਧਰਨੇ ਦਾ ਅੱਜ ਨੌਵਾਂ ਦਿਨ ਸੀ। ਇਸ ਦੌਰਾਨ ਸ਼ਹਿਰ ਵਿੱਚ ਵਿਸ਼ਾਲ ਮਾਰਚ ਕਰਕੇ ਪੰਜਾਬ ਦੇ ਪੰਚਾਇਤੀ ਮੰਤਰੀ ਦੀ ਅਰਥੀ ਫੂਕ ਤੇ ਤੀਬਰ ਰੋਸ ਪ੍ਰਗਟਾਇਆ ਗਿਆ। ਆਗੂਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਜਲਦ ਮਸਲਾ ਹੱਲ ਨਾ ਹੋਇਆ ਤਾਂ 23 ਜੁਲਾਈ ਨੂੰ ਹਲਕਾ ਇੰਚਾਰਜ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਅਤੇ ਬੀਡੀਪੀਓ ਫਿਲੌਰ ਦੇ ਘਰ ਸਾਹਮਣੇ ਰਾਤ ਦਾ ਜਗਰਾਤਾ ਵੀ ਕੀਤਾ ਜਾਵੇਗਾ। ਇਸ ਮੌਕੇ ਕਿਸਾਨ, ਮਜ਼ਦੂਰ ਅਤੇ ਕਈ ਭਰਾਤਰੀ ਜਥੇਬੰਦੀਆਂ ਦੇ ਆਗੂਆਂ ਸਮੇਤ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਰਹੇ। ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕਿਹਾ ਕਿ ਮਸਲਾ ਹੱਲ ਹੋਣ ਤੱਕ ਇਹ ਧਰਨਾ ਜਾਰੀ ਰਹੇਗਾ। ਫਿਲੌਰ ਤੋਂ Doaba Public News ਚੈਨਲ ਦੇ ਲਈ ਪੱਤਰਕਾਰ ਰਮਨ ਮਾਹੀ ਦੇ ਨਾਲ ਸਤਨਾਮ ਕੁਮਾਰ ਸੋਨੂ ਦੀ ਖਾਸ ਰਿਪੋਰਟ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਚਾਇਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਪੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਲਕਾ ਇੰਚਾਰਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ।
ਹੋ ਬਰਬਾਦ।
ਸਿੱਖਿਆ ਮੰਤਰੀ, ਪੰਜਾਬ ਸਰਕਾਰ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਪੰਚਾਇਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਐਸੋ ਵੀ, ਐਸੋ ਵੀ।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਬੀਡੀਪੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਪੀਓ ਫਿਲੌਰ ਚੱਲਦਾ ਕਰੋ।
ਚਲਦਾ ਕਰੋ, ਚਲਦਾ ਕਰੋ।
ਪੰਚਾਇਤ ਮੰਤਰੀ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਪੰਚਾਇਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਪੀਓ ਫਿਲੌਰ ਚੱਲਦਾ ਕਰੋ।
ਚਲਦਾ ਕਰੋ, ਚਲਦਾ ਕਰੋ।
ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। Lok Insaaf Manch ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Lok Insaaf Manch ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਤੁਹਾਡੀ ਸਰਕਾਰ ਤੱਕ ਅਜੇ ਤੱਕ ਸੁਣਵਾਈ ਹੋਈ ਨਹੀਂ?
ਅੱਜ ਲਗਭਗ ਸਾਨੂੰ 9 ਦਿਨ ਹੋ ਗਏ ਬੀਡੀਓ ਦਫ਼ਤਰ ਦੇ ਵਿੱਚ ਬੈਠਿਆਂ ਨੂੰ। ਜਿਹੜੀ ਬੀਡੀਓ ਸਰਕਾਰ ਆ ਇੱਥੇ ਦੀ, ਪੰਜਾਬ ਸਰਕਾਰ ਦੀ ਨੇ ਮੂਹਰੇ ਮੰਗ ਆਣੀ ਆ, ਜਿਹੜਾ ਗੰਦਾ ਪਾਣੀ ਆ ਜਿਹੜਾ ਮਿਲ ਰਿਹਾ, ਅਸੀਂ ਜਿਹੜਾ ਧਰਨਾ ਇਹਦੇ ਵਿੱਚ ਹੋ ਗਿਆ ਅੱਜ ਜਿਹੜੇ ਜਿਹੜਾ ਨੂੰ ਡੀਲ ਕਰ ਉਹਦਾ ਪੁਤਲਾ ਫੂਕ ਰਹੇ ਆ। ਆ ਗੱਲ ਸੁਣੀ ਗਈ ਸਾਡੇ ਕੋਲ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਡੇ ਕੋਲ ਟੀਚਰ ਆ, ਉਹਨੇ ਵੀ ਅੱਜ ਧਰਨੇ ਦੇ ਇਹ ਪੁਤਲੇ ਰੋਸ ਹਿੱਸਾ ਲਿਆ। ਅਸੀਂ ਆਉਣ ਵਾਲੇ ਸਮੇਂ ਨਹੀਂ ਦੇਣੀ ਚਾਹੁੰਦੇ ਆ। ਜੇ ਇਸ ਸਰਕਾਰ ਨੇ, ਇੱਥੇ ਦੇ ਪ੍ਰਸ਼ਾਸਨ ਨੇ ਗੱਲ ਨਾ ਸੁਣੀ ਤਾਂ ਐਲਾਨ ਕਰਕੇ ਤੇ ਬੈਠਾਂਗੇ ਆ ਕੇ। ਇਹ ਜਿਹੜੀ ਜ਼ਿੰਮੇਵਾਰੀ ਆਪ ਸਰਕਾਰ ਹੋਏਗੀ ਜੇ।
ਸਤਿਕਾਰਯੋਗ ਸਾਥੀਓ, ਮੀਡੀਆ ਵਾਲੇ ਸਾਥੀਓ, Lok Insaaf Manch ਜਿਹੜੀ ਹੱਕ ਸੱਚ ਦੀ ਲੜਾਈ ਲੜ ਰਿਹਾ, ਕਿਉਂਕਿ ਅਸੀਂ ਸਰਕਾਰ ਤੋਂ ਕੋਈ ਪੈਸੇ ਧੇਲੇ ਦੀ ਲੜਾਈ ਨਹੀਂ ਕਰਦੇ ਵੀ ਸਾਨੂੰ ਕੋਈ ਪੈਸੇ ਚਾਹੀਦੇ ਆ ਜਾਂ ਅੱਜ ਤਰਾਹ ਤਰਾਹ ਕਰਦੇ ਆ। ਜਿਹੜੇ ਲੋਕ ਸੜਕਾਂ ਤੇ ਜਾਂਦੇ, ਉਹਨਾਂ ਨੂੰ ਪਤਾ ਨਹੀਂ ਵੀ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਆ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਐਸੀ ਸੜਕ ਦੇ ਉੱਤੇ ਇੱਥੋਂ ਕੂਚ ਕਰ ਗਈਆਂ ਤੇ ਉਹਨਾਂ ਦੇ ਬੱਚੇ ਜਿਹੜੇ ਦੋ ਔਰਤਾਂ ਤਾਂ ਪਹਿਲਾਂ ਹੀ ਵਿਧਵਾ ਸੀ, ਜਿਨ੍ਹਾਂ ਦੇ ਘਰ ਵਾਲੇ ਪਹਿਲਾਂ ਮਰ ਚੁੱਕੇ ਆ, ਤੇ ਇਦਾਂ ਦੀ ਜਿਹੜਾ ਦਰਬਾਰ ਆ, ਉਹਦੇ ਸਾਹਮਣੇ ਜਿਹੜਾ ਉਹ ਐਡੇ ਐਡੇ ਟੋਏ ਆ, ਉਹ ਕਿਸੇ ਵੇਲੇ ਵੀ ਕੋਈ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ। Lok Insaaf Manch ਔਰ ਲੋਕਾਂ ਦੀ ਲੜਾਈ ਲੜ ਰਿਹਾ, ਸਾਡੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਦਾ ਅੰਗ ਹੈ। ਜੇ ਸਰਕਾਰ ਨੇ ਕੰਧ ਤੇ ਲਿਖਿਆ, ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ, ਕਿਉਂਕਿ ਇੱਥੇ ਸਰਕਾਰ ਬੈਠੀ ਆ, ਜਿਹੜਾ ਸਰਕਾਰ ਦਾ ਜਿਹੜਾ ਆਪਣੇ ਆਪ ਨੂੰ ਮੰਤਰੀ ਤੋਂ ਵੀ ਵੱਡਾ ਆਪਣਾ ਸ਼ਹਿਰ, ਤੁਸੀਂ ਇਹ ਲੋਕ ਕੀ ਮੰਗ ਕਰਦੇ ਆ? ਇੱਕ ਗੰਦੇ ਪਾਣੀ ਦੀ ਨਿਕਾਸੀ ਦੀ ਗੱਲ ਕਰਦੇ ਆ, ਜਿਹੜੇ 75 ਸਾਲ ਤੁਹਾਨੂੰ ਗਲੀਆਂ ਨਾਲੀਆਂ ਪਾਣੀਆਂ ਦਾ, ਛੱਪੜਾਂ ਦਾ ਕੰਮ ਨਹੀਂ ਸਿਰੇ ਚੜਿਆ, ਪਰ ਲਾਹਨਤ ਆ ਇਹ ਸਿਆਸਤ ਕਰਨ ਵਾਲੇ ਲੋਕਾਂ ਨੂੰ। ਜਿਹੜੀ ਧਰਨਿਆਂ ਚੋਂ ਨਿਕਲੀ ਸਰਕਾਰ ਅੱਜ ਲੋਕਾਂ ਨੂੰ ਇਹ ਗੱਲ ਕਹਿ ਰਹੀ ਆ ਕਿ ਇਹ ਮਤਲਬ ਇਹ ਜਗ੍ਹਾ ਨਹੀਂ, ਵਜ੍ਹਾ ਭਾਲਦੇ ਵੀ ਧਰਨਾ ਕਿੱਥੇ ਲਾਇਆ ਜਾਵੇ। ਤੁਹਾਨੂੰ ਸ਼ਰਮ ਚਾਹੀਦੀ ਆ, ਧਰਨਿਆਂ ਦੇ ਵਿੱਚੋਂ ਨਿਕਲੇ ਆ ਤੁਸੀਂ ਇਹਦੇ ਵਿੱਚ ਧਰਨੇ ਲਾ ਕੇ ਆਏ ਆ। ਆਹ ਪਾਣੀ ਵਾਲੇ ਮਾਮਲੇ ਦੇ ਜਿਹੜੀਆਂ ਕਿਸਾਨ ਜਥੇਬੰਦੀਆਂ ਧਰਨੇ ਲਾ ਰਹੀਆਂ, ਤੁਹਾਨੂੰ ਚਾਹੀਦਾ ਜਿਹੜੇ ਤੁਹਾਡੇ ਐਮਐਲਏ ਐਮਪੀ ਆ, ਤੁਸੀਂ ਉੱਥੇ ਜਾ ਕੇ ਦਿੱਲੀ ਧਰਨਾ ਦਿਓ, ਤੁਹਾਨੂੰ ਪਤਾ ਲੱਗੇ, ਕਿਉਂਕਿ ਤੁਸੀਂ ਜਾਣ ਬੁੱਝ ਕੇ ਅੱਜ ਕਿਸਾਨ ਜਥੇਬੰਦੀਆਂ, ਕਿਉਂਕਿ ਇੱਕੋ ਇੱਕ ਸਰਕਾਰ ਦੀ ਵਿਰੋਧੀ ਧਿਰ ਆ ਜਿਹੜਾ ਸੰਯੁਕਤ ਮੋਰਚਾ ਕਿਸਾਨ ਜਥੇਬੰਦੀਆਂ, ਹੋਰ ਕੋਈ ਜਿੰਨੀਆਂ ਸਿਆਸੀ ਪਾਰਟੀਆਂ ਸਾਰੀਆਂ ਗੋਡੇ ਟੇਕੀਆਂ, ਕੋਈ ਮੋਹਰੇ ਤਿਆਰ ਨਹੀਂ ਹੈ, ਕਿਉਂਕਿ ਸਾਰੇ ਕਰਪਟ ਲੋਕ ਆ। ਇੱਕੋ ਇੱਕ ਲੋਕਾਂ ਕੋ ਆਸ ਬੱਕੀ ਆ। ਜੇ ਲੋਕਾਂ ਨੂੰ ਪਾਣੀ ਦਾ ਮਸਲਾ ਤਾਂ ਵੀ ਜਥੇਬੰਦੀਆਂ ਕੋ ਆਉਂਦੇ ਆ, ਜੇ ਲੋਕਾਂ ਦਾ ਰੇਤੇ ਦਾ ਮਸਲਾ ਤਾਂ ਵੀ ਜਥੇਬੰਦੀਆਂ ਕੋ ਆਉਂਦੇ ਆ, ਜੇ ਕੋਈ ਚਿੱਟੇ ਦਾ ਮਸਲਾ ਤਾਂ ਵੀ ਜਥੇਬੰਦੀਆਂ ਕੋ ਆਉਂਦੇ ਆ। ਇਹਦਾ ਮਸਲਾ ਆ ਜਿਹੜਾ ਜਥੇਬੰਦੀਆਂ ਕੋਲ ਨਹੀਂ ਆਉਂਦਾ। ਅੱਜ ਹੀ ਅਸੀਂ ਡੀਸੀ ਨਵੇਂ ਸ਼ਹਿਰ ਨੂੰ ਮੰਗ ਪੱਤਰ ਦੇ ਕੇ ਆਏ ਆ ਵੀ ਆ ਤੇਰਾ ਬੰਨ ਜਿਹੜਾ ਆ, ਤੇਰੇ ਰੇਤੇ ਵਾਲੇ ਏਸੀ ਆ ਜਿਹੜਾ ਇੱਥੇ ਬੈਠਾ ਸਾਡਾ ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ ਆ, ਇਹਨੇ ਰੇਤਾ ਚੱਕ ਚੱਕ ਕੇ ਉੱਥੋਂ ਸਾਰਾ ਵੇਚ ਲਿਆ, ਕਰੋੜਾਂ ਰੁਪਈਏ ਇਕੱਠੇ ਕਰ ਲਏ। ਤੇ ਅੱਜ ਲੋਕ ਜਿਹੜੇ ਆ, ਉਹ ਲੋਕ ਰੱਬ ਦੇ ਆਸਰੇ ਛੱਡ ਦਿੱਤੇ। ਸਾਰਾ ਟਿੱਪਰ ਚੱਲ ਚੱਲ ਕੇ ਬੰਨ ਜਿਹੜਾ ਉਹ ਬਿਲਕੁਲ ਬਰਾਬਰ ਹੋ ਗਿਆ। ਅੱਜ ਉਹਨੂੰ ਮੰਗ ਪੱਤਰ ਦੇ ਕੇ ਆਏ ਆ ਤੇ ਜੇ ਮਸਲਾ ਹੱਲ ਨਾ ਹੋਇਆ ਤੇ ਲੋਕ ਵੱਡੇ ਜਥੇਬੰਦੀ ਵੱਲੋਂ ਵੀ ਔਰ ਸੰਯੁਕਤ ਮੋਰਚਾ।
ਹਾਂਜੀ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਸਕੱਤਰ। ਜਿੱਦਾਂ ਆਪਾਂ ਨੂੰ ਪਤਾ ਕਿ ਜਿਹੜਾ ਗੰਦੇ ਪਾਣੀ ਦਾ ਮਈਆ ਦਰਬਾਰ ਦੇ ਮੂਹਰੇ ਮਸਲਾ ਚੱਲ ਰਿਹਾ, ਪਰ ਸਰਕਾਰ ਕਿੰਨੀ ਜਹਿਲਤ ਭਰੀ ਆ, ਕਿੰਨਾ ਇਹਨਾਂ ਦੇ ਦਿਮਾਗ 'ਚ ਕੂੜ ਭਰਿਆ ਵੀ ਇੱਕ ਜਿਹੜਾ ਰਾਹ ਪਵਿੱਤਰ ਸਥਾਨ ਵੱਲ ਨੂੰ ਜਾਂਦਾ, ਜਿੱਥੋਂ ਲੋਕ ਆਪਣੇ ਜੀਵਨ ਦੀ ਇੱਕ ਸੇਧ ਲੈਣ ਲਈ ਉਸ ਰਾਹ ਦੇ ਵਿੱਚ ਦੀ ਲੰਘ ਕੇ ਜਾਂਦੇ ਆ, ਪਰ ਜਦੋਂ ਜਾਂਦੇ ਆ ਆਪਾਂ ਦੇਖਦੇ ਆ ਕਿੰਨਾ ਉੱਥੇ ਗੰਦ ਆ। ਪਿਛਲੀ 7 ਜੁਲਾਈ ਤੋਂ Lok Insaaf Manch ਤੇ ਸਾਡੇ ਵੀਰ ਲਗਾਤਾਰ ਧਰਨਾ ਲਾ ਕੇ ਬੈਠੇ ਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸਰਕਾਰ ਨੂੰ ਅਸੀਂ ਅਲਟੀਮੇਟਮ ਦਿੰਦੇ ਆ ਕਿ ਜੇਕਰ ਤੁਸੀਂ ਆਉਣ ਵਾਲੇ ਦਿਨਾਂ 'ਚ ਇਹ ਸਾਡਾ ਜਿਹੜਾ ਮਸਲਾ ਗੰਦੇ ਪਾਣੀ ਨਿਕਾਸੀ ਦਾ, ਤਾਂ Lok Insaaf Manch ਦੇ ਨਾਲ ਜਿੰਨੀਆਂ ਵੀ ਭਰਾਤਰੀ, ਜਿੰਨੀਆਂ ਵੀ ਕਿਸਾਨ, ਜਿੰਨੀਆਂ ਮਜ਼ਦੂਰ ਜਥੇਬੰਦੀਆਂ, ਅਸੀਂ ਹਿੱਕ ਡੱਟ ਜੋੜ ਕੇ ਇਹਨਾਂ ਨਾਲ ਖੜਾਂਗੇ ਮੋਢੇ ਨਾਲ ਮੋਢਾ, ਤੇ ਬੇਸ਼ੱਕ ਸਾਨੂੰ ਆਪਣੀ ਜਾਨ ਵੀ ਦਾਅ ਤੇ ਕਿਉਂ ਨਾ ਲਾਉਣੀ ਪਵੇ। ਤੇ ਹਮੇਸ਼ਾ ਹੀ ਇਦਾਂ ਹੀ ਜਿੱਥੇ ਵੀ ਕਿਤੇ ਹੱਕ ਸੱਚ ਦੀ ਲੜਾਈ ਹੋਵੇ, ਅਸੀਂ ਇਹਨਾਂ ਦਾ ਸਾਥ ਹਮੇਸ਼ਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।